ਤੇ ਇਹਦੀ ਬਲੱਡ ਲਾਈਨ?
ਹਾਂ, ਇਹਦੀ ਬਲੱਡ ਲਾਈਨ ਆ ਜੀ ਸੁਖਬੀਰ ਸਿੰਘ ਬਾਦਲ ਕੋਲੇ ਮਹਾਰਾਜਾ ਘੋੜਾ ਹੈ ਜੀ।
ਠੀਕ ਹੈ ਜੀ।
ਹਾਂ, ਉਹਦਾ ਬੱਚਾ ਜੀ ਇਹ।
ਠੀਕ ਹੈ ਜੀ।
ਜੀ ਹਾਂਜੀ ਹਾਂਜੀ। ਤੇ ਬਹਿਬਲ ਬਰਗਾੜੀ ਦੇ ਮਸ਼ਹੂਰ ਤੇ ਨਾਂ ਤੇ ਹੈ ਜੀ ਸਾਡਾ ਸਟੱਡ ਫਾਰਮ ਆਪਣਾ ਥਾਰੋ ਵੀ ਹੈ।
ਤੇ ਠੀਕ ਹੈ। ਹਾਂਜੀ।
ਕਾਲਾ ਕੰਟਾ ਆਪਣੇ ਕੋਲੇ ਹੈ ਜੀ ਖਾਸ ਕਰਕੇ ਜੀ।
ਠੀਕ ਹੈ ਜੀ।
ਹਾਂਜੀ, ਸੱਜਣ ਵੀਰਾਂ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ ਜੀ।
ਠੀਕ ਹੈ ਜੀ। ਤੇ ਇਹਦੀ ਬਲੱਡ ਲਾਈਨ?
ਹਾਂ, ਇਹਦੀ ਬਲੱਡ ਲਾਈਨ ਆ ਜੀ ਸੁਖਬੀਰ ਸਿੰਘ ਬਾਦਲ ਕੋਲੇ ਮਹਾਰਾਜਾ ਘੋੜਾ ਹੈ ਜੀ।
ਠੀਕ ਹੈ ਜੀ।
ਹਾਂ, ਉਹਦਾ ਬੱਚਾ ਜੀ ਇਹ।
ਠੀਕ ਹੈ ਜੀ।
ਤੇ ਆਪਾਂ ਉੱਥੋਂ ਬਾਦਲ ਸਾਹਿਬ ਤੋਂ ਹੀ ਲੈ ਕੇ ਆਏ ਸੀਗੇ ਜੀ ਬੱਚਾ ਇਹ ਦੋ ਸਾਲ ਦਾ, ਡੇਢ ਕੁ ਸਾਲ ਦਾ ਸੀਗਾ ਜੀ।
ਠੀਕ ਹੈ ਜੀ। ਅੱਛਾ ਜੀ।
ਤੇ ਫਿਰ ਆਪਾਂ ਡੇਢ ਸਾਲ ਘਰੇ ਪਾਲਿਆ ਜੀ। ਇਸ ਟਾਈਮ ਹੋ ਗਿਆ ਤਿੰਨ ਸਾਢੇ ਤਿੰਨ ਸਾਲ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਚੰਗੀ ਚੰਗੀ ਨਸਲ ਆ ਜੀ ਇਹਦੀ।
ਠੀਕ।
ਦੂਜਾ ਇਹਦੀ ਗਰਦਨ ਗੁਰਦਨ ਬਹੁਤ ਜਿਹੜੀ ਆਮ ਘੋੜੇ ਵਾਂਗੂ ਸੋਹਣੀ ਆ ਜੀ। ਉਹ ਤੁਹਾਡੇ ਸਾਹਮਣੇ ਦਿਸੀ।
ਠੀਕ ਹੈ।
ਹਟ ਜਾ ਬੇਟਾ, ਹਟ ਹਟ।
ਠੀਕ। ਤੇ ਹਾਈਟ ਕਿੰਨੀ ਹੈ ਬਾਪੂ ਜੀ?
ਹਾਈਟ ਇਹਦੀ ਹੈਗੀ ਤਰੇਹਠ ਇੰਚ ਜੀ।
ਤਰੇਹਠ ਇੰਚ, ਹਾਂਜੀ।
ਹਾਂਜੀ, ਤਰੇਹਠ ਤਿਆਰ ਆ ਜੀ, ਬੱਚਾ ਹਲੇ ਜੀ ਦੋ ਦੰਦ ਆ ਜੀ ਹਲੇ ਹੋਰ। ਹਾਂਜੀ, ਇੰਚ ਡੇਢ ਇੰਚ ਇਹਨੇ ਹੋਰ ਕਰਨੀ ਆ ਹਲੇ ਬੜੇ ਆਰਾਮ ਨਾਲ ਜੀ।
ਠੀਕ।
ਤੇ ਨੁਕਰੀ ਨਸਲ ਤੋਂ ਹੋਰ ਇਹਦੇ ਚ ਹੈ ਹੀ ਨਹੀਂਗਾ ਜੀ। ਫੁਲਕਾਰੀ ਫੁਲਕਾਰੀ ਵਗੈਰਾ ਹੈ ਨਹੀਂ, ਸਾਫ਼ ਹੈ, ਰੰਗ ਸਾਫ਼ ਹੈ। ਜਿਹੜਾ ਅੱਜ ਕੱਲ੍ਹ ਦੇ ਥੋੜਾ ਜਿਹਾ ਟ੍ਰੈਂਡ ਚੱਲਦਾ ਹੈ ਜੀ, ਕਿਉਂ ਕੰਪੀਟੀਸ਼ਨ ਹੋਣ ਲੱਗ ਗਏ ਆ, ਤੇ ਉਹ ਚ ਫਿਰ ਜਿਹੜੇ ਸਾਫ਼ ਘੋੜੇ ਆ ਜੀ ਉਹਨਾਂ ਨੂੰ ਫਿਰ ਨੰਬਰ ਨੰਬਰ ਦਿੱਤੇ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਜੀ, ਇਸ ਤਰ੍ਹਾਂ।
ਰੂਹ ਰੂਹ ਖੁਸ਼ ਹੁੰਦੀ ਹੈ ਬਾਪੂ ਜੀ ਵੇਖ ਕੇ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈਗਾ ਹੀ ਆ ਜੀ।
ਹਾਂਜੀ। ਹਾਂਜੀ।
ਜਾਨਵਰਾਂ ਨਾਲ ਪਿਆਰ ਆ ਜੀ, ਸਾਰੀ ਪਬਲਿਕ ਦਾ ਪਿਆਰ ਆ, ਸਾਰਿਆਂ ਦਾ ਪਿਆਰ ਆ ਜੀ।
ਹਾਂਜੀ। ਠੀਕ ਹੈ।
ਤੇ ਪਿਆਰ ਕਰਕੇ ਆ ਮੇਲੇ ਦੀ ਬਹੁਤ ਰੌਣਕ, ਅੱਠ ਦਿਨ ਹੋ ਗਏ ਆ ਜੀ।
ਹਾਂਜੀ ਹਾਂਜੀ।
ਫਿਰ ਮੁਕਤਸਰ ਸਾਹਿਬ ਤੁਹਾਨੂੰ ਪਤਾ ਹੀ ਆ ਜੀ, ਗੁਰੂਆਂ ਦੀ ਧਰਤੀ ਆ। ਬਹੁਤ ਖੁਸ਼ੀ ਹੋਈ ਜੀ ਇੱਥੇ ਆ ਕੇ ਸਾਰਿਆਂ ਨੂੰ ਮਿਲਦੀ ਆ ਜੀ।
ਠੀਕ ਹੈ। ਤੇ ਇਹ ਸ਼ੌਂਕ ਹੈ ਜਿਹੜਾ ਤੁਹਾਨੂੰ?
ਸਾਨੂੰ ਜੀ ਪੁਰਾਣਾ ਹੀ ਆ ਜੀ, ਬਾਪੂ ਜੀ ਹੁਣਾਂ ਤੋਂ ਲੈ ਕੇ, ਦਾਦਾ ਜੀ ਹੁਣਾਂ ਤੋਂ ਲੈ ਕੇ।
ਠੀਕ ਹੈ ਜੀ।
ਤੇ ਪਹਿਲਾਂ ਥੋੜਾ ਜਿਹਾ ਐ ਸੀਗਾ ਸਵਾਰੀ ਦਾ ਹੁੰਦਾ ਸੀ, ਫੇਰ ਥੋੜਾ ਜਿਹਾ ਖੇਤੀਬਾੜੀ ਦੇ ਨਾਲ ਇਹਨਾਂ ਨੂੰ ਆਪਾਂ ਲੈ ਆਂਦਾ ਜੀ ਸਹਾਇਕ ਤੌਰ ਤੇ।
ਹਾਂਜੀ ਹਾਂਜੀ। ਠੀਕ ਹੈ, ਖੂਨ ਚ ਹੀ ਹੈ ਮਤਲਬ।
ਹਾਂਜੀ ਹਾਂਜੀ, ਪੁਰਾਣਾ ਹੀ ਆ ਜੀ ਜੀ ਹਾਂਜੀ, ਬੜਾ ਜੀ ਬੜਾ ਬੜਾ ਬੜਾ।
ਹਾਂਜੀ। ਗਾਂ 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 ਉਵੇਂ ਉਵੇਂ ਨਾਲ ਚੱਲਦਾ ਪਿਆ ਜੀ।
ਆਹ ਤੀਜੀ ਪੀੜ੍ਹੀ ਸਾਡੀ ਹੋ ਗਈ, ਤੀਜੀ ਪੀੜ੍ਹੀ ਜਿਹੜੇ ਇਹ ਕੰਮ ਕਰਨ ਵਾਲੇ ਮੁੰਡੇ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਉਹਨਾਂ ਦੀ ਹੋ ਗਈ ਆ। ਜੇ ਉਹ ਜਿਹੜੇ ਕੰਮ ਕਰਨ ਵਾਲੇ ਆ, ਪਹਿਲਾਂ ਇਹਨਾਂ ਦੇ ਬਾਬੇ ਸੀਗੇ, ਫਿਰ ਇਹਨਾਂ ਦੇ ਪਿਓ ਸੀਗੇ, ਉਵੇਂ ਹੀ ਨਾਲ ਵਿਚਾਰੇ ਉਹ ਚੱਲੀ ਆਉਂਦੇ ਆ ਜੀ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਬਹੁਤ ਜ਼ਿਆਦਾ ਵਿਚਾਰੇ ਮੁੰਡੇ ਸਾਡੇ ਵਫਾਦਾਰ ਆ ਜੀ।
ਠੀਕ।
ਸਾਨੂੰ ਕੋਈ ਫਿਕਰ ਨਹੀਂ ਘੋੜਿਆਂ 'ਚ ਆ ਕੇ ਵੀ ਅਸੀਂ ਇਹ ਆਹ ਕਰਨਾ ਚਾਹੇ ਉਹ ਕਰਾਉਣਾ ਹੈ, ਆਪਣੇ ਆਪ ਹੀ ਸਾਰਾ ਕਰੀ ਜਾਂਦੇ ਆ ਜੀ ਕੰਮ।
ਠੀਕ ਹੈ। ਠੀਕ।
ਸਿਆਣੇ ਆ ਮੁੰਡੇ, ਸਮਝਦਾਰ ਆ ਜੀ ਸਾਡੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ
ਤੇ ਬਾਪੂ ਜੀ, ਮੈਂ ਸੁਣਿਆ ਬਈ ਕਿਸੇ ਪੁੱਤ ਨੂੰ ਮਾੜਾ ਸ਼ੌਂਕ ਲੱਗ ਜੇ ਤੇ ਫਿਰ ਉਹਨੂੰ ਘੋੜਾ ਲੈ ਕੇ ਦੇ ਦਿਓ, ਚੰਗੀ ਸਹੀ ਗੱਲ ਹੈ?
ਹਾਂਜੀ। ਹਾਂ ਹਾਂਜੀ, ਕਈ ਫਿਰ ਉਹ ਆਉਂਦੇ ਆ ਜੀ ਐਵੇਂ ਆਖੇ ਨਹੀਂ ਜੀ, ਖਾਸ ਕਰਕੇ ਹੀ ਆ।
ਹਾਂਜੀ।
ਕਈ ਵਾਰੀ ਸ਼ੌਕ ਬਣ ਜਾਂਦੇ, ਇਹ ਨਹੀਂ ਪਤਾ ਵੀ ਕਿਹਦੇ ਬੇਟੇ ਨੂੰ ਬਣਦਾ, ਸਾਡੇ ਬੱਚੇ ਨੂੰ ਵੀ ਬਣ ਸਕਦਾ ਹੈ।
ਹਾਂਜੀ ਹਾਂਜੀ।
ਪਰ ਘੋੜਿਆਂ ਵਾਲੇ ਪਾਸੇ ਆ ਕੇ ਜਦੋਂ ਸ਼ੌਕ ਘੋੜੇ ਦਾ ਵੱਖਰਾ ਹੈ, ਥੋੜ੍ਹਾ ਜਿਹਾ ਘੋੜੇ ਵਾਲੇ ਪਾਸੇ ਅਸੀਂ ਜਾਣਗੇ ਬੱਚੇ ਵੀ।
ਹਾਂਜੀ।
ਅੱਛਾ, ਜੇ ਮੇਰਾ ਸ਼ੌਕ ਹੋਊ ਤਾਂ ਆਪੇ ਬੱਚਿਆਂ ਦੇ ਕੁਦਰਤੀ ਗੱਲ ਹੈ ਜੀ, ਹੋਣਾ ਹੀ ਹੈ।
ਬਿਲਕੁਲ, ਹਾਂਜੀ। ਹਾਂਜੀ।
ਫਿਰ ਹੋਰ ਪਾਸੇ ਬੱਚੇ ਮੁੜਦੇ ਵੀ ਆ, ਜ਼ਰੂਰ ਮੁੜਦੇ ਆ ਜੀ।
ਠੀਕ ਹੈ।
ਤੇ ਪ੍ਰਮਾਤਮਾ ਬੱਚਿਆਂ ਨੂੰ ਕਿਸੇ ਦੇ ਨੂੰ ਵੀ ਨਾ ਲੈ ਕੇ ਜਾਵੇ ਉਸ ਪਾਸੇ।
ਹਾਂਜੀ। ਨਹੀਂ, ਸ਼ੌਂਕ ਚੰਗਾ ਵੀ ਹੈ ਜੀ।
ਬਹੁਤ ਚੰਗਾ ਸ਼ੌਕ ਹੈ ਜੀ, ਬਹੁਤ ਚੰਗਾ ਸ਼ੌਕ ਹੈ, ਬਹੁਤ ਸ਼ੌਕ ਹੈ।
ਹਾਂ, ਬਿਲਕੁਲ।
ਤੇ ਬੱਚੇ ਕਰ ਵੀ ਰਹੇ ਆ ਸ਼ੌਕ ਨਾਲ, ਬਹੁਤ ਵਧੀਆ ਬੱਚੇ ਇਸ ਟਾਈਮ ਮੇਰੇ ਲਾਈਨ 'ਚ ਆ ਰਹੇ ਆ, ਬੜੀ ਖੁਸ਼ੀ ਵਾਲੀ ਗੱਲ ਹੈ ਜੀ।
ਹਾਂਜੀ ਹਾਂਜੀ। ਠੀਕ ਹੈ। ਹਾਂ, ਧੰਨਵਾਦ ਬਾਪੂ ਜੀ।
ਹਾਂ, ਧੰਨਵਾਦ, ਸਤਿ ਸ੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਬਾਈ ਜੀ।
ਹਾਂ, ਜਾਣ ਹਾਂ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਹਾਂਜੀ, ਠੀਕ।
ਹਾਂਜੀ, welcome ਜੀ ਤੁਹਾਡੇ ਚੈਨਲ।